ਤੁਸੀਂ ਦੇਖ ਰਹੇ ਸਟਾਰ ਇੰਡੀਆ ਨਿਊਜ਼ ਚੈਨਲ ਦਾ ਡੇਲੀ ਪਬਲਿਕ ਟਾਈਮ ਚੈਨਲ, ਤੇ ਅੱਜ ਸਾਡੀ ਪ੍ਰੈਸ ਦੀ ਟੀਮ ਦੀ ਅੰਮ੍ਰਿਤਸਰ ਸਹਿਕਾਰੀ ਕਿਰਤ ਉਸਾਰੀ ਯੂਨੀਅਨ ਲਿਮਟਿਡ ਅੰਮ੍ਰਿਤਸਰ ਪਹੁੰਚੀ ਹੈ। ਅਸੀਂ ਇੱਥੇ ਗੱਲ ਕਰਾਂਗੇ ਕਿ ਇੱਥੇ ਜਿਹੜੀਆਂ ਲੇਬਰ ਸੁਸਾਇਟੀਆਂ ਬਣੀਆਂ ਸਨ ਤੇ ਉਹ ਉੱਨੀ ਸੌ ਤਰਵੰਜਾ ਦੇ ਵਿੱਚ ਕਾਨੂੰਨ ਇੱਕ ਐਕਟ ਲਾਗੂ ਹੋਇਆ ਸੀ ਵੀ ਕੁਝ ਪਰਿਵਾਰ ਇਕੱਠੇ ਹੋ ਕੇ, ਇਕੱਤਰ ਹੋ ਕੇ ਤੇ ਆਪਣਾ ਕਾਰੋਬਾਰ ਚਲਾ ਸਕਣ। ਤੇ ਉੱਨੀ ਸੌ ਤਰਾਨਵੇਂ ਦੇ ਵਿੱਚ ਜੋ ਐਕਟ ਸੀ ਕੋਆਪਰੇਟਿਵ ਤੇ ਨਿਯਮਾਂ ਅਨੁਸਾਰ ਜਿਹੜੀ ਕੋਆਪਰੇਟਿਵ ਸੁਸਾਇਟੀ ਬਣੀ ਸੀ ਕਿ ਕੁਝ ਪਰਿਵਾਰ ਇਕੱਤਰ ਹੋ ਕੇ ਆਪਣਾ ਕਾਰੋਬਾਰ ਚਲਾ ਸਕਣ ਤੇ ਮੈਂਬਰ ਉਹਨਾਂ ਦੇ, ਤੇ ਜੋ ਪ੍ਰੋਫਿਟ ਹੈਗਾ ਤੇ ਉਹ ਆਪਣੇ ਮੈਂਬਰਾਂ 'ਚ ਡਿਸਟਰੀਬਿਊਟ ਕਰ ਸਕਣ। ਪਰ ਸਮੇਂ ਜੋ ਸਰਕਾਰਾਂ ਚੇਂਜ ਹੋਈਆਂ ਤੇ ਤਾਨਾਸ਼ਾਹੀ ਕੁਝ ਸਰਕਾਰਾਂ ਆਈਆਂ ਤੇ ਉਹਨਾਂ ਨੇ ਇਹ ਚੀਜ਼ ਨੂੰ, ਜਿਹੜੀ ਇਹਨਾਂ ਦਾ ਨੋਟੀਫਿਕੇਸ਼ਨ ਸੀ, ਜੋ ਇਹਨਾਂ ਦੀ ਰਿਆਇਤਾਂ ਸੀ, ਉਹਨਾਂ ਨੂੰ ਖੋਹ ਕੇ ਜਿਹੜਾ ਇਹਨਾਂ ਦਾ ਕਾਰੋਬਾਰ ਠੱਪ ਕੀਤਾ ਗਿਆ। ਤੇ ਅੱਜ ਜਿਹੜੇ ਦੀ ਅੰਮ੍ਰਿਤਸਰ ਲੇਬਰ ਯੂਨੀਅਨ ਦੇ ਵਿੱਚ ਦੀ ਸਾਡੇ ਦੀ ਚਵਿੰਡਾ ਸਹਿਕਾਰੀ ਕੋਆਪਰੇਟਿਵ ਸੁਸਾਇਟੀ ਲਿਮਟਿਡ ਦੇ ਪ੍ਰਧਾਨ, ਗੁਮਾਨਪੁਰਾ ਫਰੈਂਡਸ ਕੋਆਪਰੇਟਿਵ ਸੁਸਾਇਟੀ ਦੇ ਪਰਮਜੀਤ ਸਿੰਘ ਜੀ ਪ੍ਰਧਾਨ, ਦੀ ਜੇਠੂਵਾਲ ਕੋਆਪਰੇਟਿਵ ਸੁਸਾਇਟੀ ਲਿਮਟਿਡ ਦੇ ਸਾਡੇ ਸਰਦਾਰ ਗੁਰਮੀਤ ਸਿੰਘ ਜੀ ਤੇ ਸਰਦਾਰ ਰੇਸ਼ਮ ਸਿੰਘ ਜੋ ਗੁਮਾਨਪੁਰਾ ਦੇ ਰਹਿੰਦੇ ਨੇ, ਤੇ ਉਹਨਾਂ ਵੱਲੋਂ ਇੱਕ ਸੁਸਾਇਟੀ ਬਣਾਈ ਗਈ ਆ ਦੀ ਰਾਮਪੁਰਾ ਸਹਿਕਾਰੀ ਕੋਆਪਰੇਟਿਵ ਸੁਸਾਇਟੀ ਲਿਮਟਿਡ, ਤੇ ਇਹਨਾਂ ਦੇ ਨਾਲ ਹੋਰ ਨੁਮਾਇੰਦੇ ਜੁੜੇ ਨੇ। ਅਸੀਂ ਇਹਨਾਂ ਨਾਲ ਗੱਲ ਕਰਾਂਗੇ ਕਿ ਜਿਹੜੇ ਤੁਹਾਨੂੰ ਸਮੱਸਿਆ ਕੀ ਆ ਰਹੀਆਂ ਤੇ ਤੁਹਾਡਾ ਕਾਰੋਬਾਰ ਕਿਸ ਤਰ੍ਹਾਂ ਚੱਲ ਰਿਹਾ। ਤੇ ਚਾਵਲਾ ਸਾਹਿਬ ਜੀ ਸਾਡੇ ਜੁੜ ਚੁੱਕੇ ਨੇ। ਤੇ ਚਾਵਲਾ ਸਾਹਿਬ ਜੀ, ਤੁਸੀਂ ਕਿਹੜੀ ਸੁਸਾਇਟੀ ਦੇ ਪ੍ਰੈਜ਼ੀਡੈਂਟ ਨੇ ਤੇ ਅੱਜ ਦੀ ਜੋ ਸਮੱਸਿਆ ਸਾਡੀ ਆ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਮੈਂ ਜੀ ਸੁਰਿੰਦਰ ਸਿੰਘ ਦੀ ਕੋਆਪਰੇਟ ਦੀ ਚਵਿੰਡਾ ਕੋਆਪਰੇਟਿਵ ਸੁਸਾਇਟੀ ਦਾ ਮੈਂ ਪ੍ਰਧਾਨ ਹੈ ਜੀ। ਮੈਂ ਤੇ ਮੈਂ ਇੱਕ ਸਮੇਂ ਦੀ ਸਰਕਾਰਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਆਪਣੇ ਭਰਾਵਾਂ ਦੇ ਮਾਧਿਅਮ ਰਾਹੀਂ ਕਿ ਸਮੇਂ-ਸਮੇਂ ਦੀ ਸਰਕਾਰਾਂ ਨੇ ਗਰੀਬ ਵਰਗ ਨੂੰ ਚੁੱਕਣ ਵਾਸਤੇ ਬੜੇ ਉਪਰਾਲੇ ਕਰਦੇ ਆ ਤੇ ਕੀਤੇ ਵੀ ਆ, ਪਰ ਸਮੇਂ ਦੀ ਮਾਰ ਨੇ ਅੱਜ ਕੋਆਪਰੇਟਿਵ ਸੁਸਾਇਟੀਆਂ ਦਾ ਰੁਜ਼ਗਾਰ ਖੋਹ ਲਿਆ। ਜਦੋਂ ਦਾ ਔਨਲਾਈਨ ਸਿਸਟਮ ਸ਼ੁਰੂ ਹੋਇਆ, ਉਦੋਂ ਤੋਂ ਲੈ ਕੇ ਮਾਰ ਵੱਜਦੀ ਵੱਜਦੀ ਅੱਜ ਸਰਕਾਰੀ ਸੇਵਾਵਾਂ ਦੇ ਜਿਹੜੇ ਕਿਰਤੀ ਕਾਮੇ ਆ, ਉਹ ਬਿਲਕੁਲ ਬੇਰੁਜ਼ਗਾਰ ਹੋ ਕੇ ਬਹਿ ਗਏ। ਜੇ ਅਸੀਂ ਗੱਲ ਕਰੀਏ ਆਪਣੇ ਅੰਮ੍ਰਿਤਸਰ ਦੀ ਜ਼ਿਲ੍ਹੇ ਦੀ, ਤੇ ਜੇ ਤਿੰਨ ਸੌ ਸੁਸਾਇਟੀ ਜ਼ਿਲ੍ਹੇ ਸਾਡੇ ਅੰਮ੍ਰਿਤਸਰ ਦੀ ਹੈਗੀ ਹੈ, ਇੱਕ ਸੁਸਾਇਟੀ 'ਚ ਘੱਟੋ ਘੱਟ ਵੀਹ ਮੈਂਬਰ ਹੁੰਦੇ ਆ ਜੀ। ਜੇ ਤੇ ਅਸੀਂ ਗੱਲ ਕਰੀਏ ਪੰਜਾਬ ਲੈਵਲ ਦੀ, ਤੇ ਵੀਹ ਹਜ਼ਾਰ ਘੱਟੋ ਘੱਟ ਸੁਸਾਇਟੀ ਪੰਜਾਬ ਦੀ ਹੈਗੀ ਆ ਜਿਹੜੀ ਬਿਲਕੁਲ ਬੇਰੁਜ਼ਗਾਰ ਹੋ ਗਈ।
ਜੇ ਅਸੀਂ ਇਹਨੂੰ ਸਾਰੀ ਕੈਲਕੂਲੇਸ਼ਨ ਕਰੀਏ ਤੇ ਵੀਹ ਪੱਚੀ ਲੱਖ ਬੰਦਾ ਸਾਡਾ ਸਰਕਾਰੀ ਸੇਵਾਵਾਂ ਦੇ ਕਿਰਤੀ ਕਾਮੇ ਜਿਹੜੇ ਪ੍ਰਭਾਵਿਤ ਹੋਏ ਹਨ। ਅਸੀਂ ਸੀ ਐਮ ਸਾਹਿਬ ਨੂੰ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੀ ਸਾਡੀ ਟੈਂਡਰ ਪ੍ਰਣਾਲੀ ਆ, ਉਹਨੂੰ ਸੌਖਾ ਕੀਤਾ ਜਾਵੇ ਅਤੇ ਘੱਟੋ ਘੱਟ ਪੱਚੀ ਲੱਖ ਰੁਪਏ ਤੱਕ ਜਿਹੜੇ ਸਾਡੇ ਟੈਂਡਰ ਲੱਗਦੇ ਆ, ਉਹਨਾਂ ਨੂੰ ਉਹਨਾਂ ਦੀ ਈ ਟੈਂਡਰਿੰਗ ਮਾਫ ਕੀਤੀ ਜਾਵੇ, ਆਫਲਾਈਨ ਟੈਂਡਰ ਲਏ ਜਾਣ, ਜਿਹਦੇ ਕਰਕੇ ਸਾਡਾ ਟੈਂਡਰ ਸਿਸਟਮ ਸੌਖਾ ਹੋਵੇ ਅਤੇ ਸਾਰੀ ਸਹਿਕਾਰੀ ਸਭਾਵਾਂ ਨੂੰ ਹਰ ਡਿਪਾਰਟਮੈਂਟ 'ਚ ਕੰਮ ਮਿਲੇ ਅਤੇ ਆਪਣਾ ਰੋਜੀ ਰੋਟੀ ਖਾ ਸਕਣ। ਧੰਨਵਾਦ।
ਲਓ ਜੀ, ਇਹਨਾਂ ਨੇ ਕਿਹਾ ਸੀ ਵੀ ਜੋ ਕੁਝ ਸਰਕਾਰਾਂ ਰਿਆਇਤਾਂ ਦਿੰਦੀਆਂ ਸੀ ਤੇ ਉਹਨਾਂ ਵਿੱਚੋਂ ਸਾਡੀਆਂ ਰਿਆਇਤਾਂ ਖੋਹਣ ਕਰਕੇ ਸਾਨੂੰ ਵਾਂਝਾ ਬਣਾਇਆ ਗਿਆ ਕਾਰੋਬਾਰ ਤੇ। ਅਸੀਂ ਜੋ ਇਹਦੇ ਬਾਰੇ ਮਾਨਯੋਗ ਸੀ ਐਮ ਜੋ ਭਗਵੰਤ ਮਾਨ ਜੀ ਨਾਲ ਗੱਲ ਕੀਤੀ ਸੀ ਇਹਦੇ ਬਾਰੇ ਔਰ ਲੈਟਰ ਲਿਖੇ ਗਿਆ, ਪਰ ਅਜੇ ਤੱਕ ਕੋਈ ਸਾਨੂੰ ਰਿਆਇਤ ਨਹੀਂ ਦਿੱਤੀ ਜਾਣੀ। ਸਾਡੇ ਨਾਲ ਗੁਮਾਨਪੁਰਾ ਦੇ ਪਰਮਜੀਤ ਸਿੰਘ ਪ੍ਰੈਜ਼ੀਡੈਂਟ ਜੁੜ ਚੁੱਕੇ ਨੇ, ਅਸੀਂ ਗੱਲ ਕਰਾਂਗੇ ਵੀ ਇੱਕ ਦੱਸੋ ਪ੍ਰਧਾਨ ਜੀ, ਪਹਿਲੇ ਦੋ ਰੁਪਏ ਦਾ ਟੈਂਡਰ ਸੀ ਤੇ ਉਹ ਵਕਤ ਜਿਹੜੀਆਂ ਸਹੂਲਤਾਂ ਦੇ ਰਹੇ ਸੀ ਤੇ ਵਧੀਆ ਜਿਹੜਾ ਕਾਰੋਬਾਰ ਚੱਲ ਰਿਹਾ, ਵੀ ਹੁਣ ਕਿਉਂ ਇਹ ਕਾਰੋਬਾਰ ਠੱਪ ਹੁੰਦਾ ਜਾ ਰਿਹਾ?
ਮੈਂ ਪਰਮਜੀਤ ਸਿੰਘ, ਪ੍ਰਧਾਨ ਦੀ ਗੁਮਾਨਪੁਰਾ ਫਰੈਂਡ ਕੋਆਪਰੇਟਿਵ ਸੁਸਾਇਟੀ। ਮੈਂ ਅੱਜ ਇਸ ਮਾਧਿਅਮ ਰਾਹੀਂ ਤੁਹਾਡੇ ਨਾਲ ਸੰਪਰਕ ਜੁੜਿਆ ਪਿਆ ਹਾਂ ਅਤੇ ਮੈਂ ਚਾਹੁੰਦਾ ਕਿ ਅੱਜ ਜਿਹੜੀਆਂ ਸਾਡੀਆਂ ਸਭਾਵਾਂ ਦੀਆਂ ਜਿਹੜੀਆਂ ਮੁਸ਼ਕਲਾਂ ਸੀਗੀਆਂ ਨਾ, ਅੱਜ ਤੋਂ ਪਹਿਲਾਂ ਦੋ ਰੁਪਏ ਦਾ ਟੈਂਡਰ ਵੀ ਚੱਲਦਾ ਸੀਗਾ ਅਤੇ ਮੋਹਰਬੰਦ ਦੇ ਟੈਂਡਰ ਜਿਹੜੇ ਸੀਗੇ ਉਹ ਔਨਲਾਈਨ ਨਹੀਂ ਸੀਗੇ ਅਤੇ ਔਫਲਾਈਨ ਕਰਕੇ ਸਾਰੇ ਜਿਹੜਾ ਰੁਜ਼ਗਾਰ ਸਾਡਾ ਜਿਹੜਾ ਹਰ ਇੱਕ ਘਰ ਦਾ ਚੱਲਦਾ ਸੀ ਵਧੀਆ ਤਰੀਕੇ ਨਾਲ। ਅੱਜ ਜਦੋਂ ਦੀ ਇਹ ਪ੍ਰਣਾਲੀ ਚੱਲ ਪਈ ਆ ਸਾਡੇ ਸਿਸਟਮ ਦੇ ਵਿੱਚ, ਜਦੋਂ ਦੀ ਔਨਲਾਈਨ ਸਿਸਟਮ ਹੋਇਆ ਕਿ ਅੱਜ ਜਿੰਨੇ ਵੀ ਲੋਕ ਹੈ ਸਾਰੇ ਮਾਰ ਹੇਠ ਆ ਗਏ ਨੇ ਅਤੇ ਕੋਈ ਕਾਰੋਬਾਰ ਨਹੀਂ ਚੱਲਣ ਡਿਆ। ਜਿਹੜਾ ਸਾਡਾ ਨੋਟੀਫਿਕੇਸ਼ਨ ਸੀਗਾ ਸਰਕਾਰ ਦਾ, ਉਹ ਵੀ ਜਿਹੜਾ ਉਹ ਸਾਨੂੰ ਰਿਆਇਤਾਂ ਦਿੱਤੀਆਂ ਗਈਆਂ ਸੱਠ ਲੱਖ ਰੁਪਏ ਤੱਕ ਦੀਆਂ, ਅਤੇ ਉਹ ਜਿਹੜੀਆਂ ਰਿਆਇਤਾਂ ਆ ਉਹਦਾ ਵੀ ਜਿਹੜੀ ਮਿਆਦ ਆ ਉਹ ਅੱਜ ਇਕੱਤੀ ਅੱਠ ਦੋ ਹਜ਼ਾਰ ਚੌਵੀ ਨੂੰ ਖਤਮ ਹੋ ਰਹੀ ਹੈ। ਅਤੇ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਜਿਹੜੀ ਆ ਇਸ ਟਾਈਮ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਜੀ ਅੱਗੇ ਬੇਨਤੀ ਹੈ ਕਿ ਜਿਹੜੀ ਪੱਚੀ ਲੱਖ ਤੱਕ ਉਹਦੀ ਜਿਹੜੀ ਹੈ ਜਿਹੜੀ ਆ ਸਿਸਟਮ ਦੇ ਵਿੱਚ ਜਿਹੜੀ ਨੋਟੀਫਿਕੇਸ਼ਨ ਦੇ ਵਿੱਚ ਹੀ ਐਡ ਕੀਤੀ ਜਾਵੇ ਲਾਈਨ, ਕਿ ਜਿਹੜੀ ਪੱਚੀ ਲੱਖ ਤੱਕ ਦੇ ਜਿਹੜੇ ਟੈਂਡਰ ਨੇ ਉਹਦੇ ਵਿੱਚ ਹੀ ਲਾਈਨ ਐਡ ਕੀਤੀ ਜਾਵੇ, ਤਾਂ ਜੋ ਕਿ ਜਿਹੜੇ ਜਿੰਨੇ ਸਾਡੇ ਰੁਜ਼ਗਾਰ ਆ ਉਹ ਸਾਡਾ ਜੇ ਜੇ ਸਾਨੂੰ ਸਹੂਲਤਾਂ ਸੱਠ ਲੱਖ ਤੱਕ ਦਿੱਤੀਆਂ, ਸੱਠ ਲੱਖ ਤੱਕ ਨਾ ਕੋਈ ਟੈਂਡਰ ਲੱਗਦਾ ਨਾ ਸਾ ਉਹ ਜੋ ਔਨਲਾਈਨ ਲੱਗ ਜਾਂਦੇ। ਸਾਡੇ ਬੰਦੇ ਜਿੰਨੇ ਆ ਉਹ ਟੈਂਡਰ ਪਾਉਣ ਦੀ ਸ਼ਮਤਾ ਨਹੀਂ ਰੱਖਦੇ। ਜਦੋਂ ਸ਼ਮਤਾ ਨਹੀਂ ਰੱਖਦੇ ਤਾਂ ਉਹ ਗਰੀਬ ਪਰਿਵਾਰਾਂ ਕੋਲ ਕੋਈ ਨਾ ਸਾਧਨ ਆ, ਨਾ ਉਹਨਾਂ ਕੋਲ ਪੜ੍ਹਾਈ ਆ, ਤਾਂ ਉਹ ਗਰੀਬ ਪਰਿਵਾਰ ਉਹ ਟੈਂਡਰ ਦੇ ਜਦੋਂ ਲੈ ਲੈ ਨਹੀਂ ਸਕਦੇ, ਸਾਰੇ ਬੇਰੁਜ਼ਗਾਰ ਹੋ ਗਏ। ਅਤੇ ਜਿਹੜੇ ਸਾਡੀਆਂ ਸੁਸਾਇਟੀਆਂ ਇੱਕੀ ਮੈਂਬਰ ਹੁੰਦੇ ਇੱਕ ਸੁਸਾਇਟੀ ਦੇ, ਕਿੰਨੀ ਬੇਰੁਜ਼ਗਾਰ ਸਾਰਾ ਪੰਜਾਬ ਦੇ ਬੇਰੁਜ਼ਗਾਰੀ ਬਹੁਤ ਵੱਧ ਗਈ ਹੈ। ਅਤੇ ਕਰਕੇ ਅਸੀਂ ਮੰਗ ਕਰਦੇ ਹਾਂ ਸਾਰੇ ਵੀ ਆਹ ਜਿਹੜੀ ਪੱਚੀ ਲੱਖ ਤੱਕ ਔਫਲਾਈਨ ਦੀ ਜਿਹੜੀ ਆ ਇੱਕ ਲਾਈਨ ਵਿੱਚ ਜਿਹੜੀ ਆ ਉਹਦੇ ਵਿੱਚ ਐਡ ਕੀਤੀ ਜਾਵੇ ਨੋਟੀਫਿਕੇਸ਼ਨ ਦੇ ਵਿੱਚ, ਤਾਂ ਜੋ ਕਿ ਸਾਡਾ ਜਿਹੜਾ ਆਉਣ ਵਾਲਾ ਸਮਾਂ ਆ ਜਿਹੜੀਆਂ ਸਭਾਵਾਂ ਦਾ ਉਹ ਕੋਈ ਰੁਜ਼ਗਾਰ ਚੱਲ ਜਾਏ ਅਤੇ ਖੁਸ਼ ਖੁਸ਼ਹਾਲੀ ਜਿਹੜੀ ਆ ਹਰ ਪਰਿਵਾਰ ਦੇ ਵਿੱਚ ਵਸੇ।
ਲੋ, ਸਾਡੇ ਨਾਲ ਸਰਦਾਰ ਗੁਰਮੇਜ ਸਿੰਘ ਜੀ ਜੀਠਵਾਲ ਪ੍ਰੈਜ਼ੀਡੈਂਟ ਜਿਹੜੇ ਜੁੜ ਚੁੱਕੇ ਨੇ ਤੇ ਉਹਨਾਂ ਨਾਲ ਗੱਲ ਕਰਾਂਗੇ ਜਿਹੜੀ ਅੱਜ ਦੀ ਸਮੱਸਿਆ ਕੀ ਆ ਰਹੀ ਹੈ ਇਹਦੇ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਪ੍ਰਧਾਨ ਲੇਬਰ ਸੁਸਾਇਟੀ ਗੁਰਮੇਜ ਸਿੰਘ ਜੇਠੂਵਾਲ। ਅੱਜ ਅਸੀਂ ਪੱਤਰਕਾਰਾਂ ਦੇ ਸਾਹਮਣੇ ਹੋਏ ਹਾਂ। ਜਦੋਂ ਦੇ ਔਨ ਟੈਂਡਰ ਹੋਏ ਨੇ, ਉਦੋਂ ਤੋਂ ਹੀ ਗਰੀਬ ਸਭਾਵਾਂ ਜਿਹੜੀਆਂ ਇਹ ਜਿਹੜੀਆਂ ਥੱਲੇ ਆ ਰਹੀਆਂ, ਕਿਸੇ ਨੂੰ ਕੋਈ ਕੰਮ ਨਹੀਂ ਮਿਲ ਰਿਹਾ, ਕਿਸੇ ਨੂੰ ਕੋਈ ਰੋਟੀ ਦਾ ਸਾਧਨ ਨਹੀਂ ਹੈ, ਨਾ ਟੈਂਡਰਾਂ ਦਾ ਸਾਧਨ ਹੈ। ਸਰਕਾਰਾਂ ਨੇ ਕੀ ਕੀਤਾ? ਹਰ ਲੀਡਰ ਕੇ ਜਿਸ ਕੋ ਮੰਤਰੀ ਕੋ ਮਹਿਕਮਾ ਹੁੰਦਾ, ਉਹ ਬੜੇ ਵੱਡੇ ਟੈਂਡਰ ਲਾ ਦਿੰਦੇ ਨੇ ਆਨਲਾਈਨ ਤੇ ਆਪਣੇ ਬੰਦਿਆਂ ਨੂੰ ਸਿਰਫ ਉਹਨਾਂ ਉਹ ਟੈਂਡਰ ਦੇਣੇ ਹੁੰਦੇ, ਖੋਲ੍ਹਣੇ ਹੁੰਦੇ ਨੇ।
ਪਰ ਪ੍ਰਧਾਨ ਜੀ ਇੱਕ ਦੱਸੋ, ਪ੍ਰਧਾਨ ਜੀ ਇੱਕ ਗੱਲ ਸੁਣੋ, ਜਦੋਂ ਆਨਲਾਈਨ ਟੈਂਡਰ ਹੋ ਗਏ, ਉਹ ਆਪਣੇ ਬੰਦਿਆਂ ਨੂੰ ਟੈਂਡਰ ਕਿਸ ਤਰ੍ਹਾਂ ਦੇ ਰਹੇ ਜਾਂ ਕੀ ਉਹਨਾਂ ਦਾ ਆਪਣਾ ਕਿਹੜੇ ਹਿਸਾਬ ਨਾਲ ਉਹ ਟੈਂਡਰ?
ਇਹ ਕਾਰਨ ਮੈਂ ਸਰਕਾਰਾਂ ਗਾੜੀ ਉਹ ਇਹ ਦੇ ਰਹੇ ਜੀ। ਸਾਡੇ ਨਾਲ ਇੱਥੇ ਇੱਕ ਵਾਰੀ ਹੋਈ ਸੀ ਪਹਿਲੋਂ, ਸਾਨੂੰ ਐਸਸੀ ਨੇ ਕਹਿ ਦਿੱਤਾ ਵੀ ਨਹਿਰਾਂ ਦੇ ਟੈਂਡਰ ਆਏ ਨੇ ਤੇ ਤੁਸੀਂ ਵੰਡ ਕਰ ਲਓ। ਜੇ ਸਾਡਿਆਂ ਡਾਇਰੈਕਟਰਾਂ ਨੇ, ਭੈਣ ਭਰਾਵਾਂ ਨੇ ਇਕੱਠਿਆਂ ਹੋ ਕੇ ਵੰਡ ਕੀਤੀ ਤੇ ਅਗਲੇ ਦਿਨ ਇਹਨਾਂ ਆਨਲਾਈਨ ਟੈਂਡਰ ਕਰਤੇ। ਉਹ ਗੁਰਦਾਸਪੁਰੀਆਂ ਦੇ ਵਿੱਚ ਟੈਂਡਰ ਪਾ ਦਿੱਤੇ, ਉੱਥੇ ਸਾਡਾ ਜਿਹੜਾ ਸੀ ਜਿਹੜੀ ਵੰਡ ਕਮੇਟੀ ਸੀ ਉਹ ਫੇਲ ਹੋ ਗਈ।
ਤੇ ਜੋ ਜਿਹੜੇ ਟੈਂਡਰ ਤੁਹਾਡੇ ਮਤਲਬ ਮੌਜੂਦਗੀ ਤੁਹਾਡੇ ਸਾਹਮਣੇ ਨਹੀਂ ਖੋਲ੍ਹੇ ਗਏ ਜਾਏ?
ਇਹ ਕਾਰਨ ਜਿਹੜੀ ਸਾਹਮਣੇ ਨਹੀਂ ਇਹਨਾਂ ਕੀਤੀ ਸਰਕਾਰਾਂ ਨੂੰ। ਇਹਨੂੰ ਪਹਿਲੋਂ ਆਖਿਆ ਸੀ ਜੀ ਐਸਸੀ ਨੇ, ਇਸ ਨਹਿਰ ਵਾਲਿਆਂ ਨੇ ਜੀ। ਹੁਣ ਵੀ ਇਸ ਤਰ੍ਹਾਂ ਹੀ ਹੁੰਦੀ। ਨਹਿਰ ਦੇ ਮਹਿਕਮੇ ਦੇ ਜਿਹੜੇ ਖਲਾਈ ਦੇ ਟੈਂਡਰ ਹੁੰਦੇ ਸੀ, ਪਿੱਛੇ ਵੀ ਸਾਲ ਸਾਲ ਦੀ ਰੋਟੀ ਕਮਾ ਲੈਂਦੇ, ਬੁਰਜੀਆਂ ਦੇ ਹਿਸਾਬ ਨਾਲ ਲੱਗਦੇ ਸੀ। ਹੁਣ ਜੋ ਗੁਰਦਾਸਪੁਰ ਤੋਂ ਲੈ ਕੇ ਇੱਕੋ ਹੀ ਟੈਂਡਰ ਲਾ ਦਿੰਦੀ ਸਰਕਾਰ, ਇੱਕੋ ਹੀ ਬੰਦਾ ਲੈ ਜਾਂਦਾ। ਇਹ ਕਾਰਨ ਅਸੀਂ ਸਰਕਾਰਾਂ ਗਾੜੀ ਬੇਨਤੀ ਕਰਦੇ ਹਾਂ ਤੇ ਜਿਹੜੇ ਗਰੀਬ ਸੁਸਾਇਟੀਆਂ, ਕਿਉਂ ਇਹ ਗਰੀਬਾਂ ਵਾਸਤੇ ਬਣਾਈਆਂ, ਤਗੜਿਆਂ ਲਈ ਨਹੀਂ ਬਣਾਈਆਂ। ਨਹੀਂ, ਇਹ ਸਾਡੀ ਮੰਗ ਆ, ਕਿਉਂ ਕਿਸ ਕਾਰਨ ਇਹ ਸਾਡੀ ਜ਼ਰੂਰੀ ਮੰਗ ਆ। ਇਸ ਚੀਜ਼ ਨੂੰ ਅਸੀਂ ਅੱਜ ਮੁੱਦਾ ਚੁੱਕਿਆ ਵਾ, ਕੱਲ੍ਹ ਤੋਂ ਅਸੀਂ ਫੇਰ ਮੁੱਦਾ ਚੁੱਕਾਂਗੇ। ਅਗਲੇ ਹਫਤੇ ਹੋਰ ਇਕੱਠ ਕਰਕੇ ਧਰਨੇ ਦੀ ਵੀ ਮੁੱਖ ਮੰਤਰੀ ਗਾੜੀ, ਡੀਸੀ ਗਾੜੀ ਬੇਨਤੀ ਕਰਾਂਗੇ। ਜੇ ਸਾਨੂੰ ਧਰਨਾ ਲਾਉਣਾ ਪਿਆ, ਧਰਨਾ ਵੀ ਲਾਵਾਂਗੇ। ਜੇ ਸਾਨੂੰ ਹੋਰ ਵੀ ਕੋਈ ਚਾਰਾ ਕਰਨਾ ਪਿਆ, ਕਰਾਂਗੇ। ਕਿਉਂ ਚਿੱਠੀਆਂ ਘੱਲ ਘੱਲ ਕੇ ਅਸੀਂ ਪੰਜ ਸਾਲ ਜਿਹੜੀ ਵੀ ਸਰਕਾਰ ਆਉਂਦੀ ਆ, ਅਸੀਂ ਉਹਨਾਂ ਨੂੰ ਚਿੱਠੀਆਂ ਰਾਹੀਂ, ਮੰਤਰੀਆਂ ਰਾਹੀਂ ਮਿਲ ਲੈਂਦੇ ਆ, ਉਹ ਸਾਨੂੰ ਲਾਰਾ ਲਾ ਦਿੰਦੀਆਂ, ਪਰ ਇਸ ਇਸ ਮੰਗ ਨੂੰ ਕੋਈ ਵੀ ਨਹੀਂ ਪੂਰੀ ਕਰਦੇ। ਅਸੀਂ ਮੰਗ ਇੱਕੋ ਰੱਖੀ ਵੀ ਪੱਚੀ ਲੱਖ ਤੱਕ ਜਿਹੜੇ ਕੰਮ ਨੇ ਕਿਸੇ ਵੀ ਮਹਿਕਮੇ ਦੇ, ਉਹ ਆਨਲਾਈਨ ਤੋਂ ਬਿਨਾਂ ਦਿੱਤੇ ਜਾਣ, ਜੋ ਸਾਡੀ ਵੰਡ ਕਮੇਟੀ ਆਪਣੇ ਭੈਣ ਭਰਾਵਾਂ ਦੇ ਵਿੱਚ ਵੰਡ ਕੇ ਕੰਮ ਕਰ ਸਕੇ, ਆਪਣੇ ਘਰ ਦਾ ਝੱਟ ਲੰਘਾ ਸਕੇ।
ਲਓ ਜੀ, ਇਹ ਗੱਲ ਕੀਤੀ ਜਟਵਾਲ ਨੇ ਵੀ ਜਿਹੜੇ ਟੈਂਡਰ ਲਾਏ ਜਾਂਦੇ ਆ ਉਹ ਜਿਹੜੇ ਆਫਲਾਈਨ ਕੀਤੇ ਜਾਣ, ਕਿਉਂਕਿ ਵੱਡੇ ਪੱਧਰ 'ਤੇ ਜਿਹੜੇ ਕਰੋੜਾਂ ਰੁਪਈਏ ਦੇ ਟੈਂਡਰ ਲਾਏ ਜਾਂਦੇ ਆ, ਉਹ ਆਪਣੇ ਪੈਟ ਆਦਮੀ ਦੇਣ ਦੀ ਬਜਾਏ ਉਹ ਜਿਹੜੇ ਜੇ ਆਨਲਾਈਨ ਟੈਂਡਰ ਪਾਏ ਜਾਂਦੇ ਆ ਤੇ ਉਹ ਜਿਹੜੇ ਟੈਂਡਰ ਇਹਨਾਂ ਦੀ ਮੌਜੂਦਗੀ ਨਹੀਂ ਖੋਲ੍ਹੇ ਜਾਂਦੇ। ਮਤਲਬ ਕੀ ਕਾਰਨ ਹੈ, ਕਿਸ ਤਰ੍ਹਾਂ ਉਹ ਮਤਲਬ ਜਿਹੜੀ ਚਿੱਪ ਹੈ ਜਾਂ ਪੈਨ ਡਰਾਈਵ ਆ, ਉਹ ਕਿਸ ਤਰ੍ਹਾਂ ਇਹਨਾਂ ਕੋਲ ਪਹੁੰਚ ਜਾਂਦੀ ਕਿ ਜਿਹੜੇ ਪੈਟ ਆਦਮੀ ਆਪਣੇ ਟੈਂਡਰ ਜਿਹੜੇ ਉਹ ਕਰਕੇ ਘੱਟ ਤੋਂ ਘੱਟ ਵੀ ਰੇਟ ਪਾਏ ਜਾਂਦੇ ਨੇ ਕਿ ਚਾਲੀ ਪੰਜਾਹ ਪਰਸੈਂਟ ਜਾਂਦੇ ਨੇ। ਕੀ ਇੱਕ ਟੈਂਡਰ ਆ ਜਾਂ ਕੋਈ ਵੀ ਇੱਕ ਕੋਈ ਚੀਜ਼ ਆ, ਉਹ ਸੌ ਰੁਪਏ ਦੀ ਲਾਗਤ ਨਾਲ ਬਣਨੀ ਹੈ, ਅਗਰ ਜੋ ਪੰਜਾਹ ਰੁਪਏ ਦੀ ਲਾਗਤ ਰਹਿ ਜਾਂਦੀ ਹੈ ਤਾਂ ਪੰਜਾਹ ਰੁਪਏ ਦਾ ਜੀਐਸਟੀ ਜਾਂ ਹੋਰ ਟੈਕਸ ਲੱਗਦੇ ਆ ਤੇ ਉਹ ਕਿਸ ਤਰ੍ਹਾਂ ਪੂਰਾ ਹੁੰਦਾ ਹੈ, ਇਹਦੇ ਬਾਰੇ ਜਿਹੜੀ ਆ ਕੋਈ ਖੁਲਾਸੇ ਜਿਹੜੇ ਆ ਉਹ ਕਰਨ ਦੀ ਬਹੁਤ ਜ਼ਰੂਰੀ ਹੈ। ਜਾਂਚ ਕੀਤੀ ਜਾਵੇ ਕਿ ਟੈਂਡਰ ਜਿਹੜੇ ਘੱਟ ਪਾਉਂਦੇ ਆ ਉਹਨਾਂ ਬਾਰੇ ਕੀ ਪ੍ਰਸ਼ਾਸਨ ਉਹ ਕੀ ਕਾਰਵਾਈ ਕਰਦੇ ਸਰਕਾਰ।
ਇਹਨਾਂ ਦੀ ਜਾਂਚ ਕੀਤੀ ਕਿ ਜੇ
ਤੇ ਇਹ ਤੋਂ ਇਲਾਵਾ ਸਾਡੇ ਨਾਲ ਹੋਰ ਜੁੜ ਚੁੱਕੇ ਨੇ ਰੇਸ਼ਮ ਸਿੰਘ ਜੀ ਗੁਮਾਨਪੁਰਾ, ਜੋ ਸੁਲਝੇ ਨੇ ਔਰ ਗੁਮਾਨਪੁਰਾ ਦੇ ਨਾਲ ਹੀ ਪਿੰਡ ਰਾਮਪੁਰਾ ਜਿੱਥੋਂ ਦੇ ਨੁਮਾਇੰਦਗੀ ਕਰ ਰਿਹਾ ਲੇਬਰ ਸੁਸਾਇਟੀ ਦੀ।
ਇੱਕ ਮਿੰਟ, ਇੱਕ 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 ਲੈ ਲੈ।
ਅੱਛਾ ਰੇਸ਼ਮ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਪਹਿਲਾਂ ਤਾਂ ਮੈਂ Star News Daily Public Time Sardar Dalbir Singh ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਆਪਣਾ ਬਹੁਤ ਕੀਮਤੀ ਸਮਾਂ ਕੱਢ ਕੇ ਅਤੇ ਸਾਡੀ ਜਿਹੜੀ ਇਹ ਆਵਾਜ਼ ਆ ਇਹ ਸਰਕਾਰ ਤੱਕ, ਪਬਲਿਕ ਤੱਕ ਪਹੁੰਚਾਉਣ ਦਾ ਆਪਣੇ ਮਾਧਿਅਮ ਰਾਹੀਂ ਉਪਰਾਲਾ ਕੀਤਾ ਏ ਅਤੇ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਸਭ ਤੋਂ ਵੱਡੀ ਗੱਲ ਜੀ, ਮੈਂ ਰਾਮਪੁਰਾ ਸੁਸਾਇਟੀ ਦਾ ਪ੍ਰਧਾਨ ਆ ਅਤੇ ਮੈਂ ਮਾਨ ਸਾਹਿਬ ਦੇ ਅੱਗੇ, ਪੰਜਾਬ ਮੁੱਖ ਮੰਤਰੀ ਮਾਨ ਸਾਹਿਬ ਭਗਵੰਤ ਮਾਨ ਜੀ ਅਗਾੜੀ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਆਪਾਂ ਟੀਚਾ ਚੁੱਕਿਆ ਹੈ ਕਿ ਭ੍ਰਿਸ਼ਟਾਚਾਰ ਮੁਕਤ ਪੰਜਾਬ। ਇਹ ਸਰਕਾਰੀ ਸਭਾਵਾਂ ਲਿਮਟਿਡ ਕਾਰਪੋਰੇਟ ਸੁਸਾਇਟੀਆਂ ਨੇ, ਜਿਹਦੇ ਵਿੱਚ ਗਰੀਬ ਵਰਗ ਠੇਕੇਦਾਰ ਜਿਹੜੇ ਉਹ ਕੰਮ ਕਰਦੇ ਸੀ। ਇੱਕ ਇੱਕ ਸੁਸਾਇਟੀ ਦੇ ਨਾਲ ਵੀਹ ਵੀਹ ਮੈਂਬਰ ਜੁੜੇ ਨੇ, ਵੀਹਾਂ ਦੇ ਨਾਲ ਦਸ ਦਸ ਕ ਪਰਿਵਾਰਾਂ ਦੇ ਜੀਅ ਲਾਈਏ ਅਤੇ ਸੌ ਦੇ ਲਗਭਗ ਦੋ ਸੌ ਦੇ ਪਰਿਵਾਰ ਜਿਹੜਾ ਵਾ ਉਹ ਰੋਜੀ ਰੋਟੀ ਖਾ ਰਿਹਾ ਵਾ। ਜਿਹੜੇ ਟੈਂਡਰ ਸੀ ਉਹ ਜਿਹੜੇ ਸੀ ਕਿ ਵੀਹ ਪੱਚੀ ਲੱਖ ਦੇ ਆਮ ਕੰਮ ਜਿਹੜੇ ਠੇਕੇਦਾਰਾਂ ਨੂੰ ਮਿਲਦੇ ਸੀ ਅਤੇ ਕੰਮ ਵੀ ਛੇਤੀ ਨਿਬੜਦੇ ਸੀ। ਅੱਜ ਜਿਹੜੇ ਕੁਝ ਪਿਛਲੇ ਸਮੇਂ ਤੋਂ ਸਰਕਾਰਾਂ ਨੇ ਇਸ ਚੀਜ਼ ਨੂੰ, ਭ੍ਰਿਸ਼ਟਾਚਾਰ ਨੂੰ ਬੜਾਵਾ ਦੇਣ ਵਾਸਤੇ ਕਰੋੜਾਂ ਦੇ ਟੈਂਡਰ ਕਰ ਦਿੱਤੇ ਨੇ। ਉਹ ਬਹੁਤ ਗਲਤ ਅਤੇ ਸਰਕਾਰੀ ਸਭਾਵਾਂ ਦੇ ਠੇਕੇਦਾਰਾਂ ਦੇ ਖਿਲਾਫ ਗਏ ਨੇ, ਜਿਹਦੇ ਨਾਲ ਇੱਕ ਬਹੁਤ ਬਰੀਕੀ ਦੇ ਨਾਲ ਵਿਚਾਰ ਕਰਨ ਦੀ ਲੋੜ ਆ ਕਿ ਮਾਨ ਸਾਹਿਬ, ਜੇ ਇੱਕ ਕਰੋੜ ਦਾ ਟੈਂਡਰ ਲੱਗਦਾ ਅਤੇ ਇੱਕ ਠੇਕੇਦਾਰ ਉਹਨੂੰ ਆਪਣਾ ਠੇਕੇਦਾਰ ਕੰਮ ਕਰਦਾ ਏ ਅਤੇ ਉਹਦੇ ਵਿੱਚ ਮੰਨ ਲਓ ਕਿ ਉਹਦੇ ਵੀਹ ਮੈਂਬਰ ਜਿਹੜੇ ਉਹ ਰੋਟੀ ਖਾ ਰਹੇ ਆ, ਜੇ ਉਹੀ ਪੱਚੀ ਪੱਚੀ ਲੱਖ ਦੇ ਚਾਰ ਟੈਂਡਰ ਕਰ ਦਿੱਤੇ ਜਾਣ ਅਤੇ ਜਿਹਦੇ ਨਾਲ ਅੱਸੀ ਪਰਿਵਾਰ ਜਿਹੜੇ ਆ ਵਧੀਆ ਰੋਜੀ ਰੋਟੀ ਖਾ ਰਹੇ ਆ ਅਤੇ ਜਿੱਥੋਂ ਸਾਡੇ ਪੰਜਾਬ ਦੀ ਆਰਥਿਕ ਅਵਸਥਾ ਜਿਹੜੀ ਆ ਉਹ ਵੀ ਸਹੀ ਹੋਏਗੀ ਅਤੇ ਦੂਸਰਾ ਭ੍ਰਿਸ਼ਟਾਚਾਰ ਜਿਹੜਾ ਵਾ ਆਪਣੇ ਆਪ ਘੱਟ ਜਾਏਗਾ। ਦੂਸਰਾ ਕੰਮ ਜਿਹੜਾ ਵਾ ਉਹ ਵੀ ਛੇਤੀ ਹੋਏਗਾ। ਜਿੱਦਾਂ ਮੰਨ ਲਓ ਇੱਕ ਕੰਮ ਨੂੰ ਇੱਕ ਠੇਕੇਦਾਰ ਕਰਨ ਦੇ ਵਿੱਚ ਚਾਰ ਮਹੀਨੇ ਲਾ ਰਿਹਾ, ਜਦੋਂ ਚਾਰ ਠੇਕੇਦਾਰ ਉਸ ਕੰਮ ਨੂੰ ਕਰਨਗੇ ਤਾਂ ਇੱਕ ਮਹੀਨੇ ਦੇ ਵਿੱਚ ਕੰਪਲੀਟ ਹੋ ਜਾਏਗਾ, ਜਿਹਦੇ ਨਾਲ ਸਾਡੇ ਪੰਜਾਬ ਦੀ ਡਿਵੈਲਪਮੈਂਟ ਵੀ ਹੋਏਗੀ ਅਤੇ ਭ੍ਰਿਸ਼ਟਾਚਾਰ ਵੀ ਇਹਨੂੰ ਵੀ ਨੱਥ ਪਵੇਗੀ। ਇਸ ਕਰਕੇ ਮੈਂ ਸਰਕਾਰ ਦੇ ਅਗਾੜੀ ਆਪਣੀ ਬੇਨਤੀ ਕਰਦਾ ਵਾਂ ਅਤੇ ਮੰਗ ਵੀ ਰੱਖਦਾ ਵਾਂ ਕਿ ਮੇਰੇ ਭਰਾ ਠੇਕੇਦਾਰ, ਇਹ ਸਾਰਿਆਂ ਦੀਆਂ ਮੁਸ਼ਕਲਾਂ ਜਿਹੜੀਆਂ ਇਸ ਟਾਈਮ 'ਤੇ ਬਹੁਤ ਵੱਡੇ ਪੱਧਰ 'ਤੇ ਬਣੀਆਂ ਪਈਆਂ ਨੇ, ਜਿਹਦੇ ਨਾਲ ਸੁਸਾਇਟੀਆਂ ਜਿਹੜੀਆਂ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ, ਬੇਰੁਜ਼ਗਾਰੀ ਹੋ ਗਈ ਆ। ਸੁਸਾਇਟੀਆਂ ਨੇ ਆਪਣੇ ਨਿੱਜੀ ਖਰਚੇ ਚਲਾਉਣ ਵਾਸਤੇ ਬੈਂਕਾਂ ਤੋਂ ਲੋਨ ਲਏ ਨੇ ਤੇ ਨਾ ਕੰਮ ਕੰਮ ਮਿਲਣ ਦੀ ਬਜਾਏ ਉਹਨਾਂ ਨੂੰ ਜਿਹੜੇ ਲੋਨ ਆ ਉਹ ਵੀ ਬੈਂਕਾਂ ਨੂੰ ਅਦਾ ਨਹੀਂ ਹੋਏ, ਤੇ ਜਿਹਦੇ ਕਰਕੇ ਉਹਨਾਂ ਨੂੰ ਵਿਆਜ ਪੈ ਕੇ ਤੇ ਉਹਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ। ਜੇ ਅੱਜ ਸਾਡੀ ਪੰਜਾਬ ਸਰਕਾਰ ਇਸ ਬੰਨੇ ਧਿਆਨ ਦਿੰਦੀ ਆ, ਛੋਟੇ ਠੇਕੇਦਾਰਾਂ ਨੂੰ ਕੰਮ ਦਿੰਦੀ ਆ, ਉਹਦੇ ਨਾਲ ਸਰਕਾਰ ਦਾ ਵੀ ਬਹੁਤ ਜ਼ਿਆਦਾ ਬੈਨੀਫਿਟ ਹੋਏਗਾ ਕਿ ਡਿਵੈਲਪਮੈਂਟ ਛੇਤੀ ਹੋਏਗੀ, ਤੇ ਨਾਲ ਜੇ ਕੰਮ ਹੋਏਗਾ ਤੇ ਸਰਕਾਰ ਦੀ ਜਿਹੜੀ ਠੇਕੇਦਾਰਾਂ ਦੀ ਪੇਮੈਂਟ ਹੈ ਉਹ ਬੈਂਕਾਂ ਰਾਹੀਂ ਜਾਏਗੀ, ਤੇ ਸਰਕਾਰ ਦਾ ਜਿਹੜਾ ਰੁਕਿਆ ਹੋਇਆ ਪੈਸਾ ਵਾ ਉਹ ਵੀ ਜਿਹੜਾ ਵਾ ਉਹ ਖਜ਼ਾਨੇ ਦੇ ਵਿੱਚ ਜਾਊਗਾ। ਇਸ ਕਰਕੇ ਮੈਂ ਬੇਨਤੀ ਕਰਦਾ ਵਾਂ ਕਿ ਸਾਡੀਆਂ ਵਿਚਾਰਾਂ ਨੂੰ ਬਰੀਕੀ ਦੇ ਨਾਲ ਵਿਚਾਰਿਆ ਜਾਵੇ, ਤੇ ਜਿਹੜੇ ਟੈਂਡਰ ਆ ਆਫਲਾਈਨ ਕਰਕੇ ਕਰੋੜਾਂ ਦੇ ਜਿਹੜੇ ਟੈਂਡਰ ਆ ਉਹ ਪੱਚੀ ਪੱਚੀ ਲੱਖ ਦੇ ਟੈਂਡਰ ਜਿਹੜੇ ਲਾਏ ਜਾਣ, ਜਿਹਦੇ ਨਾਲ ਗਰੀਬ ਸਭਾਵਾਂ ਠੇਕੇਦਾਰਾਂ ਨੂੰ ਕੰਮ ਮਿਲ ਸਕੇ ਤੇ ਉਹ ਆਪਣਾ ਜਿਹੜਾ ਕੰਮ ਕਰਕੇ ਤੇ ਵਧੀਆ ਤੇ ਸੋਹਣਾ ਪੰਜਾਬ ਬਣਾ ਸਕਣ।
ਲਓ ਜੀ, ਕਿੱਡਾ ਵੱਡਾ ਮੁੱਦਾ ਉਠਾਇਆ ਕਿ ਜਿਹੜਾ ਇੱਕ ਟੈਂਡਰ ਕੋਈ ਵੀ ਆ, ਉਹਨੂੰ ਕਲੱਬ ਕਰਕੇ ਲਾਇਆ ਜਾਂਦਾ ਕਿ ਅਗਰ ਉਹ ਸਰਕਾਰ ਔਰ ਪ੍ਰਸ਼ਾਸਨ ਜਾਂ ਅਫਸਰ ਅਧਿਕਾਰੀ ਜਿਹੜੇ ਆ ਉਹ ਛੋਟੇ ਤੋਂ ਛੋਟੇ ਟੈਂਡਰ ਲਾਏ ਜਾਣ ਤੇ ਕਿੰਨੇ ਪਰਿਵਾਰ ਆਪਣਾ ਰੋਟੀ ਰੁਜ਼ਗਾਰ ਕਰਕੇ ਆਪਣਾ ਕਾਰੋਬਾਰ ਔਰ ਮੈਂਬਰ ਆਪਣੇ ਦਾ ਪਾਲਣ ਪੋਸ਼ਣ ਕਰ ਸਕਦੇ ਆ। ਤੇ ਇਸ ਤੋਂ ਇਲਾਵਾ ਸਾਡੇ ਨਾਲ ਸਰਬਜੀਤ ਸਿੰਘ ਸੀਨੀਅਰ, ਜੋ ਸਮਾਜ ਦੇ ਵਿੱਚ ਬਹੁਤ ਚੰਗਾ ਵਿਚਰ ਰਹੇ ਔਰ ਸਮਾਜ ਸੇਵੀ ਵੀ ਆ, ਅਸੀਂ ਉਹਨਾਂ ਨੂੰ ਗੱਲ ਕਰਾਂਗੇ। ਅੱਜ ਦਾ ਜਿਹੜਾ ਮੁੱਦਾ ਕੀ ਹੈ, ਜਿਹੜਾ ਕੋਆਪਰੇਟਿਵ ਸੁਸਾਇਟੀ ਨੂੰ ਕੀ ਆ ਰਹੀਆਂ ਮੁਸ਼ਕਲਾਂ ਇਹਦੇ ਬਾਰੇ?
ਮੈਂ ਸਰਬਜੀਤ ਸਿੰਘ, ਸਾਬਕਾ ਪ੍ਰਧਾਨ ਰਾਮਪੁਰਾ ਕੋਆਪਰੇਟਿਵ ਸੁਸਾਇਟੀ, ਤੇ ਹੁਣ ਮੈਂ ਸਮਾਜ ਦੇ ਵਿੱਚ ਬਤੌਰ ਪ੍ਰਧਾਨ ਰਾਸ਼ਟਰੀ ਜਨ ਕਲਿਆਣ ਮੋਰਚਾ ਵਿਚਰ ਰਿਹਾ। ਮੈਨੂੰ ਕੋਆਪਰੇਟਿਵ ਸੁਸਾਇਟੀਆਂ ਸਭਾਵਾਂ ਦੀਆਂ ਮੁਸ਼ਕਲਾਂ ਬਾਰੇ ਬਹੁਤ ਗਿਆਨ ਆ, ਕਿਉਂਕਿ ਮੈਂ ਇਸ ਸਭਾਵਾਂ ਨਾਲ ਲੰਮੇ ਸਮੇਂ ਤੋਂ ਜੁੜਿਆ ਤੇ ਵਿਚਰਿਆ। ਪੰਜਾਬ ਸਰਕਾਰ ਦੇ ਉਸ ਸਮੇਂ ਦੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਵੱਲੋਂ ਉੱਨੀ ਸੌ ਤਰਵੰਜਾ ਵਿੱਚ ਸਹਿਕਾਰੀ ਸਭਾਵਾਂ ਬਣਾ ਕੇ ਗਰੀਬ ਲੋਕਾਂ ਦਾ ਜੀਵਨ ਪੱਧਰ ਉੱਚਾ ਚੁੱਕਣ ਲਈ ਬੜਾ ਉਪਰਾਲਾ ਕੀਤਾ। ਉਸ ਸਮੇਂ ਤੋਂ ਬਾਅਦ ਸਹਿਕਾਰੀ ਸਭਾਵਾਂ ਰਜਿਸਟਰਡ ਹੋਈਆਂ। ਸਹਿਕਾਰੀ ਸਭਾਵਾਂ ਨੂੰ ਸਰਕਾਰ ਵੱਲੋਂ ਵੱਡੇ ਪੱਧਰ 'ਤੇ ਰਿਆਇਤਾਂ ਦਿੱਤੀਆਂ ਗਈਆਂ। ਛੋਟੀਆਂ ਛੋਟੀਆਂ ਸਭਾਵਾਂ ਜੋ ਪਿੰਡਾਂ 'ਚ ਬਣੀਆਂ ਸੀ, ਉਹਨਾਂ ਨੇ ਵੱਖ-ਵੱਖ ਵਿਭਾਗਾਂ ਵਿੱਚ ਕੰਮ ਕੀਤੇ, ਸਰਕਾਰ ਦਾ ਵਿਕਾਸ ਕੀਤਾ ਤੇ ਉਹ ਸਭਾਵਾਂ ਨੇ ਆਪਣਾ ਆਰਥਿਕ ਪੱਖੋਂ ਵੀ ਜੀਵਨ 'ਚ ਵਧੀਆ ਗੁਜ਼ਾਰਿਆ। ਪਿਛਲੇ ਸਮੇਂ ਦੌਰਾਨ ਸਰਕਾਰਾਂ ਦੀਆਂ ਗਲਤ ਨੀਤੀਆਂ ਕਾਰਨ ਸਰਦਾਰ ਮਨਪ੍ਰੀਤ ਸਿੰਘ ਉਸ ਸਮੇਂ ਦੇ ਜਿਹੜੇ ਮੰਤਰੀ ਸਨ, ਉਹਨਾਂ ਵੱਲੋਂ ਈ ਟੈਂਡਰ ਪ੍ਰਣਾਲੀ ਸ਼ੁਰੂ ਕੀਤੀ ਗਈ, ਜਿਸ ਈ ਟੈਂਡਰ ਪ੍ਰਣਾਲੀ ਦੇ ਨਾਲ ਗਰੀਬ ਸਭਾਵਾਂ ਵੱਲੋਂ ਬੜੀ ਮੁਸ਼ਕਲ ਨਾਲ ਉਹ ਟੈਂਡਰ ਪ੍ਰਾਪਤ ਨਹੀਂ ਕਰ ਸਕੀਆਂ। ਟੈਂਡਰ ਪ੍ਰਾਪਤ ਨਾ ਹੋਣ ਕਾਰਨ, ਕੰਮ ਵਿੱਚ ਰੁਕਾਵਟ ਹੋਣ ਕਾਰਨ ਜਿਹੜਾ ਉਹਨਾਂ ਨੇ ਕਰਜ਼ਾ ਲਿਆ ਸੀ ਕੋਆਪਰੇਟਿਵ ਬੈਂਕਾਂ ਤੋਂ, ਉਹ ਵੱਧ ਗਿਆ, ਬੇਰੁਜ਼ਗਾਰ ਹੋ ਗਈਆਂ। ਬੇਰੁਜ਼ਗਾਰੀ ਹੋਣ ਕਾਰਨ ਉਹ ਆਰਥਿਕ ਪੱਖੋਂ ਕਮਜ਼ੋਰ ਹੋ ਗਈਆਂ। ਲੰਮੇ ਸਮੇਂ ਤੋਂ ਆਰਥਿਕ ਪੱਖੋਂ ਕਮਜ਼ੋਰ ਹੋਣ ਕਾਰਨ ਉਹ ਇਸ ਵੇਲੇ ਬੇਰੁਜ਼ਗਾਰ ਹਨ। ਅਤੇ ਆ ਮੈਂ ਪਿਛਲੇ ਸਮੇਂ ਦੌਰਾਨ ਸਾਰੀਆਂ ਸਭਾਵਾਂ ਵੱਲੋਂ ਵੀ ਇਸ ਤਰ ਰੋਸ ਵਜੋਂ ਚਿੱਠੀਆਂ ਲਿਖੀਆਂ ਗਈਆਂ ਸਰਕਾਰ ਨੂੰ, ਪਰ ਸਰਕਾਰ ਨੇ ਉਹਨਾਂ ਚਿੱਠੀਆਂ 'ਤੇ ਕੋਈ ਗੌਰ ਨਹੀਂ ਕੀਤਾ।
ਤੇ ਜਿਹੜਾ ਨੋਟੀਫਿਕੇਸ਼ਨ ਬਾਰੇ ਕੀ ਕਹਿਣਾ ਚਾਹੁੰਦੇ, ਜਿਹੜਾ ਨੋਟੀਫਿਕੇਸ਼ਨ ਤੁਹਾਡਾ ਲਾਗੂ ਆ ਔਰ ਤੁਹਾਡੀਆਂ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਰਿਆਇਤਾਂ ਦਿੱਤੀ ਜਾਂਦੀ ਹੈ, ਇਸ ਬਾਰੇ ਕੀ ਕਹਿਣਾ?
ਪੰਜਾਬ ਸਰਕਾਰ ਨੇ ਗਰੀਬ ਸਭਾਵਾਂ ਨੂੰ ਉਹਨਾਂ ਜੀਵਨ ਪੱਧਰ ਚੁੱਕਣ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਵਾਰ ਬਾਰ ਬਾਰ, ਪਰ ਉਸ ਨੋਟੀਫਿਕੇਸ਼ਨ ਦਾ ਸਮੇਂ-ਸਮੇਂ ਸਮੇਂ-ਸਮੇਂ ਨੂੰ ਬਦਲਾਅ ਲਿਆਂਦਾ ਗਿਆ। ਪਰ ਕੁਝ ਸਮੇਂ ਪੰਜਾਬ ਦੇ ਜਿਹੜੇ ਧਨਾਢ ਲੋਕ ਸੀ ਉਹ ਸੁਸਾਇਟੀਆਂ ਵਿੱਚ ਆ ਗਏ। ਉਹ ਜਿਹੜੇ ਪੈਟ ਬੰਦੇ ਸੀ ਸਰਕਾਰਾਂ ਦੇ ਹੀ, ਮੰਤਰੀਆਂ ਦੇ ਹੀ ਅਤੇ ਮਹਿਕਮੇ ਦੇ ਅਫਸਰਾਂ ਦੇ ਹੀ, ਉਹਨਾਂ ਵੱਲੋਂ ਉਹ ਨੋਟੀਫਿਕੇਸ਼ਨ ਨੂੰ ਡੀਗ੍ਰੇਡ ਕੀਤਾ ਗਿਆ, ਜਿਸ ਕਾਰਨ ਉਹ ਨੋਟੀਫਿਕੇਸ਼ਨ ਵੱਖ-ਵੱਖ ਵਿਭਾਗਾਂ ਵਿੱਚ ਜਾਰੀ ਲਾਗੂ ਨਹੀਂ ਹੋਇਆ।
ਆਫਲਾਈਨ ਤੇ ਆਨਲਾਈਨ 'ਚ ਕਿੱਥੋਂ ਤੱਕ ਤੁਸੀਂ ਅੰਤਰ ਚਾਹੁੰਦੇ ਜੀ?
ਆਫਲਾਈਨ ਦਾ ਇਹ ਮਤਲਬ ਕਿ ਆਮ ਸਭਾਵਾਂ ਉਹ ਟੈਂਡਰ ਪ੍ਰਾਪਤ ਕਰਕੇ ਆਪਣਾ ਜੀਵਨ ਪੱਧਰ ਕਰ ਲੈਂਦੀਆਂ, ਈ ਟੈਂਡਰ ਪ੍ਰਣਾਲੀ ਦੇ ਨਾਲ ਉਹ ਆਪਣੇ ਟੈਂਡਰ ਨਾ ਦੇ ਕਰਨ ਉਹ ਬੇਰੁਜ਼ਗਾਰ ਹੋ ਗਈਆਂ ਅਤੇ ਕਰਜ਼ੇ ਥੱਲੇ ਦੱਬੀਆਂ ਗਈਆਂ।
ਤੇ ਆਫਲਾਈਨ ਤੱਕ ਕਿੱਥੋਂ ਤੱਕ ਤੁਸੀਂ ਸੀਮਿਤ ਕਹਿੰਦੇ ਜੀ?
ਅਸੀਂ ਅਸੀਂ ਤੇ ਪੰਜਾਬ ਸਰਕਾਰ ਤੋਂ ਬੇਨਤੀ ਕਰਕੇ ਆਫਲਾਈਨ ਜਿਹੜਾ ਸੱਠ ਲੱਖ ਦਾ ਨੋਟੀਫਿਕੇਸ਼ਨ ਜਾਰੀ ਹੋਇਆ ਸੀ, ਸੱਠ ਲੱਖ ਦੇ ਟੈਂਡਰ ਛੋਟੇ ਛੋਟੇ ਲਾਏ ਜਾਣ, ਜਿਸ ਨਾਲ ਸਹਿਕਾਰੀ ਸਭਾਵਾਂ ਆਪਣਾ ਕੰਮ ਕਰਕੇ ਆਪਣੇ ਪਰਿਵਾਰ ਦਾ ਜੀਵਨ ਬਤੀਤ ਚੰਗਾ ਗੁਜ਼ਾਰ ਸਕਣ।
ਅਗਰ ਸਰਕਾਰ ਔਰ ਪ੍ਰਸ਼ਾਸਨ ਨਹੀਂ ਧਿਆਨ ਦਿੰਦਾ, ਕੇਂਦਰ ਤਾਂ ਨਹੀਂ ਕਰਦਾ ਤੁਹਾਡੀਆਂ ਮੰਗਾਂ ਤੇ, ਜੋ ਤੁਹਾਡੀ ਜਾਇਜ਼ ਮੰਗਾਂ, ਤੇ ਇਹਦੇ ਬਾਰੇ ਤੁਸੀਂ ਕੀ ਅੱਗੇ ਸੰਘਰਸ਼ ਕਰੋਗੇ?
ਅਸੀਂ ਸਾਡੀਆਂ ਸਭਾ ਵੱਲੋਂ ਤਾਂ ਬੜੇ ਲੰਮੇ ਸਮੇਂ ਤੋਂ ਵੱਖ-ਵੱਖ ਸਰਕਾਰਾਂ ਨੂੰ ਪੱਤਰ ਲਿਖੇ ਗਏ, ਪਰ ਸਰਕਾਰਾਂ ਵੱਲੋਂ ਜਾਂ ਮੰਤਰੀਆਂ ਵੱਲੋਂ ਕੋਈ ਗੌਰ ਨਹੀਂ ਕੀਤਾ ਗਿਆ, ਨਾ ਪ੍ਰਸ਼ਾਸਨ ਨੇ ਗੌਰ ਕੀਤਾ, ਨਾ ਹੀ ਸਾਡੇ ਰਜਿਸਟਰਾਰ ਸਭਾਵਾਂ ਵੱਲੋਂ ਕੋਈ ਸਾਡੀ ਮਦਦ ਕੀਤੀ ਗਈ।
ਜਿਹੜੀ ਲੇਬਰ ਯੂਨੀਅਨ ਆ, ਤੁਹਾਡਾ ਬੋਰਡ ਬਣਦਾ, ਪੰਜੇ ਸਾਲੀ ਉਹਦੀ ਇਲੈਕਸ਼ਨ ਹੁੰਦੀ ਆ, ਉਹ ਬੋਰਡ ਕਿਉਂ ਨਹੀਂ ਕਰਦੇ ਚੀਜ਼ਾਂ ਲੈ ਕੇ, ਮੰਗਾਂ ਨੂੰ ਕਿਉਂ ਨਹੀਂ ਲੈ ਕੇ ਵਿਚਰਦੇ ਰਹਿ ਕੇ, ਜਾਂ ਸਰਕਾਰ ਤੱਕ ਕਿਉਂ ਆਵਾਜ਼ ਤੁਹਾਡੀ ਬੁਲੰਦ ਕਰਦੀ?
ਪਹਿਲਾਂ ਤਾਂ ਬੋਰਡ ਜਿਹੜਾ ਬਣਦਾ ਸੀ ਉਹ ਆਮ ਲੋਕਾਂ ਨੂੰ ਚੁਣਿਆ ਜਾਂਦਾ ਸੀ ਅਤੇ ਆਮ ਲੋਕਾਂ ਦੀ ਉਹ ਗੱਲ ਬਾਤ ਸਰਕਾਰ ਤੱਕ ਪਹੁੰਚਾਉਂਦੇ, ਪ੍ਰਸ਼ਾਸਨ ਪਹੁੰਚਾਉਂਦੇ ਸੀ। ਪਰ ਪਿਛਲੇ ਸਮੇਂ ਦੌਰਾਨ ਦੋ ਟਰਮਾਂ ਵਿੱਚੋਂ ਸਰਕਾਰ ਨੇ ਆਪਣੇ ਪੈਟ ਜਿਹੜੇ ਏਜੰਸੀਆਂ ਦੇ ਬੰਦੇ ਉਹ ਧੱਕੇ ਨਾਲ ਇੱਥੇ ਡਾਇਰੈਕਟਰ ਚੇਅਰਮੈਨ ਬਣਾਏ ਗਏ, ਜਿਸ ਕਾਰਨ ਉਹ ਸਾਡੀ ਆਵਾਜ਼ ਉੱਪਰ ਤੱਕ ਨਹੀਂ ਪਹੁੰਚਾਉਂਦੇ।
ਜੋ ਇੱਕ ਹੁਣ ਵੀ ਜਿਹੜੀ ਚੱਲੀ ਆ ਲੋਕ ਸਭਾ ਦੇ ਵਿੱਚ, ਕੁਝ 'ਚ ਨਿਆਂ ਹੋਇਆ, ਕਿਤੇ ਨਹੀਂ, ਕੋਈ ਇਨਸਾਫ ਨਹੀਂ ਮਿਲਿਆ, ਤਾਂ ਸੁਪਰੀਮ ਕੋਰਟ ਗਏ, ਹਾਈ ਕੋਰਟ 'ਚ ਗਏ, ਸੁਪਰੀਮ ਕੋਰਟ 'ਚ ਗਏ, ਵੀ ਦਾਇਰ ਕੀਤਾ ਵੀ ਜਿਹੜੀਆਂ ਘੱਟ ਤੋਂ ਘੱਟ ਪੰਜਾਹ ਸੀਟਾਂ ਤੇ ਜਿਹੜਾ ਹੇਰਾਫੇਰੀ ਹੋਈ ਆ, ਉਹਦੇ ਵਾਸਤੇ ਜਿਹੜੇ ਦੂਜੀ ਆਪੋਜੀਸ਼ਨ ਆ ਮੋਦੀ ਦੇ, ਉਹ ਗਏ ਸੁਪਰੀਮ ਕੋਰਟ, ਉਹਨਾਂ ਕਿਹਾ ਵੀ ਤੁਹਾਡੀ ਜਾਂਚ ਪੂਰੀ ਹੋ ਗਈ। ਅਗਰ ਹਾਈ ਕੋਰਟ 'ਚ ਗਿਆ ਜਾਂ ਸੁਪਰੀਮ ਕੋਰਟ 'ਚ ਇਹ ਬਾਰੇ ਸੰਬੰਧੀ ਆਪਣਾ ਕਿਉਂ ਨਹੀਂ ਪੱਖ ਰੱਖਿਆ?
ਸਾਡੀਆਂ ਗਰੀਬ ਸਭਾਵਾਂ ਵਾਂ ਕਾਫੀ ਸਮੇਂ ਤੋਂ ਬੇਰੁਜ਼ਗਾਰ ਹੋਣ ਕਾਰਨ ਆਰਥਿਕ ਕਮਜ਼ੋਰ ਆ। ਅਸੀਂ ਇੰਨੀਆਂ ਵੱਡੀਆਂ ਫੀਸਾਂ ਨਾ ਦੇਣ ਕਾਰਨ ਅਸੀਂ ਹਾਈ ਕੋਰਟ 'ਚ ਨਹੀਂ ਪਹੁੰਚ ਸਕੇ, ਆਪਣਾ ਪੱਖ ਪੇਸ਼ ਨਹੀਂ ਕਰ ਸਕਦੇ। ਅਸੀਂ ਸਰਕਾਰ ਕੋਲ ਲਿਖਤੀ ਪੱਤਰ ਰਾਹੀਂ ਮੰਗ ਕਰਦੇ ਹਾਂ ਕਿ ਜਿਹੜਾ ਸਾਡਾ ਨੋਟੀਫਿਕੇਸ਼ਨ ਸੱਠ ਲੱਖ ਦਾ ਸੀ ਉਹ ਲਾਗੂ ਕੀਤਾ ਜਾਵੇ ਤੇ ਸਾਡੇ ਪੱਚੀ ਲੱਖ ਤੱਕ ਜਿਹੜੇ ਆਨਲਾਈਨ ਟੈਂਡਰ ਆ ਉਹਨੂੰ ਆਫਲਾਈਨ ਕੀਤੇ ਜਾਣ, ਤਾਂ ਜੋ ਅਸੀਂ ਆਪਣੀਆਂ ਵੱਖ-ਵੱਖ ਸਭਾਵਾਂ ਦੇ ਨੁਮਾਇੰਦੇ ਵੱਖ-ਵੱਖ ਵਿਭਾਗਾਂ ਵਿੱਚ ਆਪਣੇ ਕੰਮ ਦੇ ਕੇ।
ਤੇ ਜੋ ਦੋ ਪੀਰੀਅਡ ਦੇ ਵਿੱਚ ਇੱਥੇ VOTING ਆਮ ਨਹੀਂ ਹੋਈ, ਉਹਦੇ ਵਿੱਚ ਜੋ ਪ੍ਰਸ਼ਾਸਨ ਨੇ ਇਹਦਾ ਰੋਲ ਕੀਤਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਜਿਹੜਾ ਪਿਛਲੀਆਂ ਦੋ ਟਰਮਾਂ ਵਿੱਚ ਸਾਡੀ ਡਾਇਰੈਕਟਰ ਆਫ ਬੋਰਡ the election ਹੋਈ ਆ, ਉਹ ਬਿਲਕੁਲ ਧੱਕੇਸ਼ਾਹੀ ਨਾਲ ਹੋਈ ਆ। ਸਰਕਾਰ ਦੇ ਪੈਟ ਬੰਦੇ ਸਾਡੇ ਡਾਇਰੈਕਟਰ ਆਫ ਬੋਰਡ ਦੇ ਮੈਂਬਰ ਬਣੇ ਆ, ਡਾਇਰੈਕਟਰ ਬਣੇ, ਚੇਅਰਮੈਨ ਬਣੇ ਆ, ਜੋ ਸਾਡੀ ਆਵਾਜ਼ ਨੂੰ ਉੱਪਰ ਤੱਕ ਨਹੀਂ ਪਹੁੰਚਾਉਂਦੇ। ਹੁਣ ਵੀ ਜਿਹੜੀ ਇਲੈਕਸ਼ਨ ਹੋਈ ਹੈ ਪਿਛਲੇ ਸਮੇਂ ਦੌਰਾਨ, ਉਹ ਜਿਹਦੇ ਵਿੱਚ ਜੈਲਦਾਰ ਜਿਹਨੂੰ ਲਾਡੀ ਕਹਿੰਦੇ ਆ, ਉਹ ਧੱਕੇ ਨਾਲ ਪ੍ਰਸ਼ਾਸਨ ਦੇ ਜ਼ੋਰ ਨਾਲ ਬਣਿਆ। ਉਹ ਜਿਹੜੀ ਕਿ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਨਹੀਂ ਆ। ਉਹ ਜਦੋਂ ਚੁਣਿਆ ਹੋਇਆ ਨੁਮਾਇੰਦਾ ਨਹੀਂ, ਉਹ ਤਾਂ ਸਾਡੀਆਂ ਗਰੀਬ ਸਭਾਵਾਂ ਦੀ ਆਵਾਜ਼ ਸਰਕਾਰ ਤੱਕ ਨਹੀਂ ਪਹੁੰਚਾ ਸਕਦਾ। ਜਿਹੜਾ ਲੋਕ ਚੁਣਿਆ ਹੋਇਆ ਨੁਮਾਇੰਦਾ ਉਹੀ ਲੋਕਾਂ ਦੀ ਆਵਾਜ਼ ਪਹੁੰਚਾ ਸਕਦਾ, ਨਾ ਕਿ ਧੱਕੇ ਨਾਲ ਬਣਿਆ ਹੋਇਆ।
ਲਓ ਜੀ, ਵੇਖਿਆ ਲੋਕਤੰਤਰ ਦਾ ਜੋ ਸ਼ਰੇਆਮ ਘਾਣ ਕੀਤਾ ਗਿਆ ਔਰ ਕੀਤਾ ਜਾ ਰਿਹਾ। ਦੋ ਟਰਨਾਂ ਪਿੱਛੇ ਹੋਈਆਂ, ਦੋ ਹੋਈਆਂ, ਉਹਨਾਂ ਦੋਨਾਂ ਦੇ ਵਿੱਚ ਹੀ ਸਰਕਾਰ ਨੇ ਇੱਕ ਅਹਿਮ ਰੋਲ ਅਦਾ ਕੀਤਾ। ਜੋ ਇੱਥੋਂ ਦੇ ਹੈਗੇ ਸੀ ਪ੍ਰਸ਼ਾਸਨ ਵੱਲੋਂ ਜੋ ਉਹਨਾਂ ਨੂੰ ਕਿਸੇ ਤਰ੍ਹਾਂ ਵੀ ਦਬਾਇਆ ਗਿਆ ਸੀ, ਜਾਂ ਏ ਆਰ ਦੀ ਡਿਊਟੀ ਲੱਗੀ ਜਾਂ ਕਿਸੇ ਦੀ ਲੱਗੀ ਆ, ਉਹ ਪੂਰੀ ਜਿਹੜੀ ਹੈ ਲੋਕਤੰਤਰਤਾ ਦਾ ਜਿਹੜਾ ਸਹੀ ਸਪੈਕਟ ਦੇ ਵਿੱਚ, ਜੋ ਲੋਕਤੰਤਰਤਾ ਦੇ ਵਿੱਚ ਜੋ VOTING ਹੁੰਦੀ ਆ, VOTING ਨਹੀਂ ਕੀਤੀ ਗਈ, ਨਾ VOTING ਪਾਈ ਗਈ, ਨਾ VOTING ਕਰਨ ਦਾ ਅਧਿਕਾਰ ਦਿੱਤਾ ਗਿਆ। VOTING ਤੋਂ ਇਹਨਾਂ ਨੂੰ ਵਾਂਝਾ ਕੀਤਾ ਗਿਆ ਤੇ ਆਪਣੀ ਮਨ ਮਰਜ਼ੀ ਦੇ ਨਾਲ ਜੋ ਇੱਥੇ ਦਾ ਬੋਰਡ ਬਣਦਾ ਉਹ ਆਪਣੀ ਮਰਜ਼ੀ ਦੇ ਨਾਲ, ਨਾ ਉਹ ਕਿਸੇ ਦੇ ਇਹ ਜਿਹੜੀ ਆ ਸਪਸ਼ਟ ਜਿਹੜੀ ਆ ਗਰੀਬ ਸਭਾਵਾਂ ਦੇ ਵਿੱਚ ਉਹ ਨਾ ਨੁਮਾਇੰਦਗੀ ਚੱਜ ਨਾਲ ਸਹੀ ਕਰ ਰਿਹਾ। ਇੱਥੋਂ ਤੱਕ ਕਿ ਉਹ ਮੀਡੀਆ ਵੀ ਜਿਹੜੀ ਆ ਆਪ ਅਟੈਂਡ ਕਰਦੇ ਆ ਔਰ ਉਹਦੇ ਬਾਰੇ ਕੋਈ ਵੀ ਚਾਨਣਾ ਨਹੀਂ ਪਾ ਰਹੇ ਸੀ। ਮੀਟਿੰਗ ਦੇ ਵਿੱਚ ਕੀ ਪ੍ਰਸਤਾਵ ਕੀਤਾ, ਕੀ ਜ- ਉਹ ਰੱਖਿਆ ਗਿਆ, ਉਹ ਜਨਹਿਤ ਕਰਨ ਦੀ ਜ਼ਰੂਰਤ ਆ। ਇਸ ਲਈ ਅਸੀਂ ਪ੍ਰਸ਼ਾਸਨ ਔਰ ਸਰਕਾਰ ਤੋਂ ਇਹਨਾਂ ਲੇਬਰ ਸਭਾਵਾਂ ਦੀ ਡਿਮਾਂਡ ਔਰ ਮੰਗ ਆ ਵੀ ਜਿਹੜੀ ਮੀਟਿੰਗ ਹੁੰਦੀ ਆ ਇਹਨਾਂ ਦੀ ਆਪਸੀ ਡਾਇਰੈਕਟਰਾਂ ਦੀ ਔਰ ਚੇਅਰਮੈਨ ਦੀ ਪ੍ਰਧਾਨਗੀ ਹੇਠ, ਉਹਨਾਂ ਦਾ ਸਾਰਾ ਹੀ ਜੋ ਉਹਨਾਂ ਦਾ ਪੂਰੀ ਮੀਟਿੰਗ ਦੇ ਵਿੱਚ ਹੁੰਦਾ ਤੱਥ, ਜੋ ਤੱਥਾਂ ਦੇ ਆਧਾਰ ਤੇ ਉਹ ਸਾਰੀਆਂ ਲੇਬਰ ਸਭਾਵਾਂ ਦੇ ਵਿੱਚ ਉਹ ਜਨਹਿਤ ਕੀਤਾ ਜਾਏ, ਤਾਂ ਇਹਨਾਂ ਨੂੰ ਪਤਾ ਲੱਗ ਸਕੇ ਵੀ ਇਹ ਬੋਰਡ ਜੋ ਬਣਦਾ ਹੈ ਤਾਂ ਬੋਰਡ ਸਾਡੇ ਵਾਸਤੇ ਕੀ ਕਰ ਰਿਹਾ ਤੇ ਕੀ ਇਹਨਾਂ ਦਾ ਫਰਜ਼ ਸੀ ਤੇ ਉਹ ਫਰਜ਼ ਆਪਣੇ ਤੋਂ ਕਿਉਂ ਵਾਂਝਾ ਰਿਹਾ, ਤੇ ਇਹਨਾਂ ਲੇਬਰ ਸੁਸਾਇਟੀਆਂ ਦਾ ਕਾਰੋਬਾਰ ਜੋ ਠੱਪ ਹੁੰਦਾ ਆ ਰਿਹਾ ਤੇ ਨਜ਼ਰ ਹੁੰਦਾ ਜਾ ਰਿਹਾ ਹੈ ਕਿ ਇਸ ਚੀਜ਼ ਬਾਰੇ ਉਹ ਕਿਉਂ ਨਹੀਂ ਧਿਆਨ ਕੇਂਦਰਿਤ ਕਰ ਰਹੇ। ਇਸ ਸਮੇਂ ਦੀ ਬਹੁਤ ਮੰਗ ਹੈ ਕਿ ਇਸ ਸਮੇਂ ਵਿੱਚ ਬੋਰਡ ਜਿਹੜਾ ਕਿਉਂ ਇਹ ਬੋਰਡ ਆਪਣਾ ਜਿਹੜੀ ਆ ਨਰਮਾਈ ਕਿਉਂ ਨਹੀਂ ਇਹ ਚੀਜ਼ ਤੇ ਆਪਣਾ ਜਿਹੜੇ ਫਰਜ਼ ਕਿਉਂ ਨਹੀਂ ਅਦਾ ਕਰਦਾ, ਜਿਸ ਦੀ ਵਿਸ਼ੇਸ਼ ਪਰ ਦਲਬੀਰ ਸਿੰਘ ਗੁਮਾਨਪੁਰਾ, ਅੰਮ੍ਰਿਤਸਰ।